ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਵੀਡੀਓ ਬਣਾਉਣ ਆਏ ਆਂ ਹੀਰੋ ਖੁਰਦ ਤੇ ਇਹਨਾਂ ਦਾ ਚੈਨਲ ਹੈਗਾ ਗਾ ਡਰਾਮੇ ਵਾਲੇ, ਹਾਂਜੀ?
ਹਾਂਜੀ,
ਡਰਾਮੇ ਵਾਲੇ। ਤੇ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਡੰਡਾ ਗੁਰੂ ਇਹਨਾਂ ਦੀ ਵੀਡੀਓ ਦਾ ਨਾਮ ਹੈ ਤੇ ਬਹੁਤ ਜ਼ਿਆਦਾ ਸੋਹਣੀ ਕੀਤੀ ਆ ਸਟੋਰੀ। ਤੁਸੀਂ ਜ਼ਰੂਰ ਦੇਖਣਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਵੀਡੀਓ ਨੂੰ ਦੇਖ ਕੇ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਸਾਨੂੰ ਵੀ ਪਤਾ ਲੱਗਦਾ ਰਹੇ ਕਿ ਸਾਡੀ ਵੀਡੀਓ ਕਿੱਥੇ ਤੱਕ ਜਾ ਰਹੀ ਆ ਤੇ ਕਿੰਨਿਆਂ ਨੂੰ ਚੰਗੀ ਲੱਗ ਰਹੀ ਹੈ, ਕਿੰਨਿਆਂ ਨੂੰ ਵਧੀਆ ਨਹੀਂ ਲੱਗ ਰਹੀ। ਤਾਂ ਫਿਰ ਸਾਡੇ 'ਚ ਕੋਈ ਗਲਤੀ ਹੋਏਗੀ ਤਾਂ ਅਸੀਂ ਜ਼ਰੂਰ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਮੈਂ ਦੇਵਾਂ ਤੈਨੂੰ ਮੀਟ ਨੂੰ ਪੈਸੇ? ਪਤਾ ਮੁਰਗਾ ਖਾਣਾ ਆ, ਚੱਕ ਪੈਸੇ।
ਤੂੰ ਮੈਨੂੰ ਨੰਗ ਸਮਝਦਾ? ਮੂੰਹ ਤੇ ਮੈਂ ਨਲੀਆਂ ਕੱਢ ਦੂੰਗਾ।
ਤੂੰ ਮੇਰੇ ਨਲੀਆਂ ਕੌਣ ਆ ਕੱਢਣ ਵਾਲਾ? ਵੱਡਾ ਸੂਰਮਾ।
ਵੈਸੇ ਦਿਖਾਉਂਦਾ ਮੈਂ, ਦੱਸ ਨੰਗਾ ਕਿਸ ਪਾਸੋਂ?
ਹੋਰ ਤੂੰ ਨੰਗ ਤਾਂ ਹੈਗੀ ਆ, ਨੰਗਾਂ ਵਾਲੀਆਂ ਗੱਲਾਂ ਕਰੀ ਜਾਂਦਾ।
ਤੂੰ ਮੈਨੂੰ ਨੰਗ ਸਮਝਦਾ?
ਤੇਰੇ ਵਰਗੇ ਮੈਂ 20 ਮਾਰੇ ਨੇ। ਮਾੜਾ ਜਿਹਾ ਇੱਧਰ ਤਾਂ ਆ, ਮਾੜਾ ਜਿਹਾ ਤੇਰਾ ਕਰਾਂ ਲੋਟ ਤੈਨੂੰ। ਐ ਮੈਂ ਭੈਣ ਦੇ ਕੋਈ ਨਹੀਂ ਡਰਦਾ। ਤੂੰ ਗੱਲਾਂ ਕਿਹੜੀਆਂ ਕਰਦਾ ਓਏ ਭੈਣ ਦੀ।
ਸਮਾਰੂ, ਸਮਾਰੂ ਅੱਜ ਮੈਂ।
ਉਰੇ ਆਈ ਦੀ ਬੇਇੱਜ਼ਤੀ ਕਰਦਾ ਤੂੰ, ਗੱਲਾਂ ਕਰਦਾ ਤੂੰ। ਵੱਡਾ ਕਰਦਾ ਗੱਲਾਂ ਇਹ।
ਮਾਰ ਕੇ ਤੁਰੂੰ ਅੱਜ ਤੈਨੂੰ ਮੈਂ।
ਤੈਨੂੰ ਕਰੂੰ ਲੋਟ ਮਾੜਾ ਜਿਹਾ। ਐਂ ਤਾਂ 20 ਗੱਲਾਂ ਤਾਂ ਮੇਰੀ ਸਾਲੀ ਨੇ ਕੁੱਟੇ ਤੈਨੂੰ, ਤੂੰ ਗੱਲਾਂ ਮੇਰੇ ਨਾਲ ਕਰਦਾ। ਤੂੰ ਇੱਧਰ ਆ ਜਾ ਮਾੜਾ ਜਿਹਾ। ਨਾਲੇ ਜਿਹੜਾ ਸਾਲੀ ਨੂੰ ਤੰਗ ਕਰਦਾ, ਵੱਡਾ ਵੈਲੀ। ਤੂੰ ਇੱਧਰ ਆ ਜਾ ਮਾੜਾ ਜਿਹਾ। ਇੱਧਰ ਆ, ਇੱਧਰ ਆ ਜਾਗਾ ਮਾੜਾ ਜਿਹਾ, ਕਰਾਂ ਲੋਟ ਤੈਨੂੰ। ਇੱਧਰ ਆ ਮਾੜਾ ਜਿਹਾ। ਦੇਖ ਬਾਈ, ਆਪਾਂ ਭਾਈਆਂ ਦੇ ਭਾਈ ਆ। ਮੈਂ ਦੇਖ ਤੇਰੇ ਕੋਲੇ ਸਾਲ ਭਰ ਪਿੱਛੋਂ ਆਇਆ। ਸੁੱਖ ਨਾਲ ਖਬਰ ਨੀ ਕਿਵੇਂ ਬੰਦਾ ਇਕੱਠੇ ਹੋਇਆ ਹੈ। ਕੋਈ ਗੱਲ ਨਹੀਂ, ਉਦੋਂ ਤੇਰੀ 100 ਗੱਲਾਂ ਲੜਦੇ ਆਪਾਂ। ਹੁਣ ਆਪਾਂ ਐ ਕਰ ਬਾਈ, ਆਪਾਂ ਘਰੇ ਚੱਲ ਆਪਣੇ। ਕਿਉਂ?
ਚੱਲਾਂਗੇ, ਕੋਈ ਨਹੀਂ।
ਓਏ ਗੱਲ ਤਾਂ ਆ, ਸਾਲੀ ਨੇ ਮੀਟ ਕਰ ਰੱਖਿਆ, ਠੰਡਾ ਨਾ ਹੋ ਜੇ ਕਿਤੇ। ਮੇਰੇ ਜਾੜਾਂ ਨੀ ਇੰਨੀਆਂ ਕੰਮ ਕਰਦੀਆਂ, ਠੰਡਾ ਮੈਥੋਂ ਖਾਧਾ ਨਹੀਂ ਜਾਂਦਾ। ਗਰਮ ਗਰਮ ਦੇ ਮੈਂ ਦੋ ਭੋਰੇ ਖਾ ਲੈਣਾ।
ਆਪਾਂ ਤੱਤਾ ਧਰਾ ਲਾਂਗੇ ਦੁਬਾਰੇ।
ਉਹ ਦੁਬਾਰੇ ਨਹੀਂ ਉਹ ਤੱਤਾ ਕਰਨੇ ਕਿਤੇ, ਆਪਾਂ ਨੂੰ ਤੇ ਮਾਂਜੇ ਨਾਲ ਨਾ ਤੱਤੇ ਕਰਦੇ ਉਹ। ਸੁਭਾਅ ਉਹਦਾ ਵੀ ਕੱਬਾ ਸਾਲੀ ਦਾ।
ਕੱਬੇ ਹੋਣਗੇ ਸੁਭਾਅ ਤਾਂ, ਆਪਾਂ ਕਰ ਲਾਂਗੇ ਲੋਟ।
ਮੈਂ ਤਾਂ ਬਰੋਲੇ ਠਾ ਜੂ ਫਿਰ ਕੰਧ ਉੱਤੋਂ ਦੀ।
ਮੈਨੂੰ ਤਾਂ ਲੱਗਦਾ ਕਿਹੜਾ ਖਵਾਊਗੀ ਮੁਰਗਾ। ਦੇਖ ਭਾਈ, ਆਪਾਂ ਯਾਰਾਂ ਦੇ ਯਾਰਾਂ, ਭਾਈਆਂ ਦੇ ਭਾਈਆਂ। ਆਪਾਂ ਤਾਂ ਹੁਣ ਬਸ ਘਰੇ ਹੀ ਜਾਣਾ, ਸਾਲੀ ਨੇ ਮੀਟ ਕਰ ਰੱਖਿਆ। ਖਾ ਕੇ ਕੌਲਾ ਕੌਲਾ ਮੀਟ ਦਾ, ਮੌਜਾਂ ਨਾਲ ਬੈੱਡਾਂ ਤੇ ਲੇਟ ਜਾਂਗੇ ਦੋਨੇ ਭਾਈ।
ਬਣਿਆ ਪਿਆ ਬਈ, ਬਣਿਆ ਪਿਆ, ਤੇਰੇ ਖਾਤਰ ਸਪੈਸ਼ਲ ਬਣਾਇਆ।
ਔਰ ਹੁਣ ਆਪਾਂ ਤਾਂ ਖਾਣਾ ਪੀਣੀ ਜਾਊ ਜਾਂ ਕਿਤੇ ਕਹਿੰਦਾ ਰਿੰਦਾ ਕਮਲੀਏ ਬਾਟਾ। ਓਏ। ਮੌਜਾਂ ਨਾਲ ਪਿਆ ਪੋਲੇ ਕਤੇਲੇ ਤੇ ਨਜ਼ਾਰਾ ਆਈ ਜਾਂਦਾ, ਚੰਗਾ ਮੀਟ ਖਾ ਲਿਆ, ਚੰਗੀ ਦਾਰੂ ਪੀ ਲਈ।
ਹੁਣ ਦੱਸ ਮੈਂ ਕਿਹਨੂੰ ਪੁੱਛਾਂ, ਦੂਰ ਦੂਰ ਤੱਕ ਕੋਈ ਦੀਂਦਾ ਵੀ ਨਹੀਂ ਹੈਗਾ। ਲਓ ਗੁਲਾਬ ਫਿਰਦਾ। ਬੇ ਗੁਲਾਬ, ਗੁਲਾਬ ਏ, ਗੁਲਾਬ ਹੀ ਲੱਗਦਾ। ਬੇ ਗੁਲਾਬ।
ਉਹ ਕੌਣ ਹੈ?
ਹਾਂ ਹਾਂ, ਤੈਨੂੰ ਇਹ ਕਹਿਣੀ, ਉਰੇ ਆ।
ਆਉਣਾ ਭਾਈ, ਆਉਣਾ।
ਤੈਨੂੰ ਇਹ ਕਹਿਣੀ, ਆ ਜਾ ਉਰੇ ਆ।
ਕੀ ਹੋ ਗਿਆ ਸਹੁਰੀਏ? ਕੀ ਹੋ ਗਿਆ ਭਾਈ?
ਤੇਰੇ ਬਾਈ ਨੂੰ ਨਹੀਂ ਦੇਖਿਆ?
ਨਾ।
ਅੱਛਾ।
ਕਿੱਧਰ ਭੱਗ ਗਏ ਉਹ?
ਪਤਾ ਨਹੀਂ ਕਿੱਥੇ ਮਰੇ ਨੇ ਉਹ ਤਾਂ।
ਉਹ ਮਰਿਆ ਨੂੰ ਭਾਈ ਫਿਰ ਕਿਵੇਂ ਚੱਕ ਕੇ ਲਿਆਉਂਗਾ?
ਮੈਂ ਤਾਂ ਗੁੱਸੇ 'ਚ ਕਹਿਤਾ ਵੀ ਭਾਈ ਤੂੰ ਤਾਂ ਆਪ ਮੇਰਾ ਦਿਮਾਗ ਹੀ ਖਰਾਬ ਕਰੀ ਜਾਂਦਾ। ਲੈ ਕੇ ਆਉਣਾ ਸੀ ਉਹਨਾਂ ਨੂੰ।
ਅੱਛਾ।
ਦੇਖ ਆਏਂਗੇ ਮਾੜਾ ਜਿਹਾ?
ਕਿਤੇ ਖੇਤ ਖੂਤ ਨਾ ਵਗ ਗਿਆ ਹੋਣਾ?
ਗਏ ਤਾਂ ਖੇਤ ਹੀ ਨੇ ਉਹ ਮਰਨੇ। ਐਂ ਨਹੀਂ ਪਤਾ ਹੁਣ ਕਿਹੜੀ ਗਲੀ ਖੂੰਜੇ ਚ ਡਿੱਗੇ ਪਏ ਹੋਣਗੇ।
ਕਿਉਂ, ਆਇਆ ਹੋਇਆ ਕੋਈ?
ਆਇਆ ਤਾਂ ਮੇਰਾ ਜੀਜਾ ਆ ਰਿਹਾ, ਉਹ ਮਰਨਾ ਉਹਦੇ ਨਾਲ ਦਾ ਹੀ ਹੋ ਰਿਹਾ।
ਚਲੋ ਉਹ ਤਾਂ ਸਿਆਣਾ ਹੋਊ।
ਸਿਆਣਾ ਕਿਹੜਾ, ਉਹ ਤਾਂ ਮਰਨਾ ਉਹ ਤੋਂ ਵੀ ਡੁੱਬਣਾ। ਉਹ ਤਾਂ ਆਪ ਉਹਦੇ ਵਰਗਾ ਗਾ, ਉਹ ਕੀ ਸਮਝਾਊ ਉਹਨੂੰ।
ਚਲੋ ਭਾਈ, ਦੇਖ ਆਉਂਦੇ ਆ ਫਿਰ।
ਐਂ ਕਰ, ਆਪਣੇ ਨਾ ਰੇਹੜੀ ਖੜੀ ਆ, ਰੇਹੜੀ ਸੇੜ ਲਿਆ।
ਹਾਂ ਭਾਈ।
ਨਹੀਂ ਪਤਾ ਕਿਤੇ ਡਿੱਗੇ ਪਏ ਹੋਣਗੇ, ਚੱਕ ਤਾਂ ਲਿਆਵਾਂਗੇ।
ਹਾਂ ਹਾਂ, ਰੇਹੜੀ ਲਿਆਉਂਦੇ ਆ ਭਾਈ। ਕੰਜਰ ਪਤਾ ਨਹੀਂ ਕਿਉਂ ਇੰਨੀ ਪੀਂਦੇ ਨੇ। ਚਲੋ ਭਾਈ, ਲੈ ਆਉਂਦੇ ਆ।
ਲੈ ਮੈਂ ਬਾਹਰ ਡਾ ਦਾਂ।
ਆ ਜਾ ਭਾਈ, ਤੂੰ ਵੀ ਬਹਿ ਜਾ ਵਿੱਚ।
ਨਾ ਬੇ ਭਾਈ, ਮੈਂ ਨਹੀਂ ਬਹਿੰਦੀ ਵਿੱਚ, ਐਵੇਂ ਮੈਨੂੰ ਡੇਗ ਦੇਂਗਾ। ਬੱਟੇ ਤਾਂ ਦੇਖ ਲੈ ਮਣ ਮਣ ਪਏ ਨੇ, ਮੈਂ ਤਾਂ ਤੁਰ ਕੇ ਵਗ ਜੂੰਗੀ।
ਚਲੋ ਫਿਰ, ਲਾ ਭਾਈ ਧੱਕਾ ਥੋੜਾ ਜਿਹਾ, ਲਿਆਉਣੇ ਤਾਂ ਪੈਣਗੇ ਉਹ।
ਲੈ ਹੁਣ ਤੂੰ ਐਡਾ ਵੱਡਾ ਬੰਦਾ, ਤੂੰ ਰੇਹੜੀ ਨਹੀਂ ਖਿੱਚ ਸਕਦਾ?
ਉਹ ਰੋੜੇ ਨੇ ਭਾਈ।
ਪਤਾ ਨਹੀਂ ਕੀ ਸਵਾਹ ਲੈ ਕੇ ਆਈ।
ਮਰ ਜਾਣੇ, ਪਤਾ ਨਹੀਂ ਠੇਕੇ 'ਚ ਨਾ ਡਿੱਗੇ ਪਏ ਹੁਣ। ਕੀ ਕਰੀਏ ਹੁਣ, ਕੀ ਪਤਾ ਹੁਣ ਇੱਥੇ ਹੈਗੇ ਨੇ ਕਿ ਨਾ ਹੈਗੇ ਨੇ।
ਉਹ ਕੀ ਪਤਾ ਉਹਨਾਂ ਦਾ, ਕਿਹੜਾ ਅੰਨੇ ਨੂੰ ਬੋਲਾ ਘੜੀਸੀ ਫਿਰਦਾ ਗਾ।
ਹੋਰ ਮਰ ਜਾਣਾ, ਜਦੋਂ ਕੋਈ ਆਜੂ ਰਿਸ਼ਤੇਦਾਰ, ਉਹਦੀ ਢੋਲੇ ਦੀਆਂ ਗਾਉਣ ਲੱਗ ਜਾਂਦਾ। ਸ਼ਰਮ ਤਾਂ ਮੰਨਦਾ ਨਹੀਂ ਮਾੜੀ ਮੋਟੀ।
ਸ਼ਰਮ ਦੀ ਗੱਲ ਹੈ, ਜੇ ਸ਼ਰਮ ਮੰਨਣ ਕੰਜਰ ਫੇਰ ਕਾਹਨੂੰ ਉਹ ਕਰਨਾ।
ਕੀ ਕਰੀਏ ਭਾਈ, ਦਿਮਾਗ ਖਰਾਬ ਕਰ ਛੱਡਿਆ ਇਹਨੇ ਤਾਂ ਬੰਦੇ ਨੇ। ਚੱਲ ਐਂ ਕਰ ਬੇ ਬਾਈ, ਉਰੀ ਖੜਾ ਦੇ ਰੇੜੀ ਜੀ ਤਾਂ ਫੇਰ ਉਹ ਪੱਠੇ ਵਾਲੇ ਫਿਰਦੇ ਨੇ, ਆਪਾਂ ਉਹਨਾਂ ਨੂੰ ਪੁੱਛ ਲੈਂਦੇ ਆ ਵੀ ਦੇਖੇ ਨੇ ਕਿ ਨਾ ਉਹਨਾਂ ਨੇ।
ਚਲੋ ਭਾਈ ਚਲੋ, ਕੰਜਰਾਂ ਨੇ ਲਹੂ ਪੀ ਰੱਖਿਆ ਗਾ।
ਸ਼ਰਮ ਨਹੀਂ ਆਉਂਦੀ ਲੈ। ਪੱਠੇ ਤੇ ਅਸੀਂ ਹੁਣ ਉਹਨੂੰ ਦੇਖ ਕੇ ਲਿਆ ਕੇ ਆਵਾਂਗੇ। ਆ ਜਾ, ਉਹ ਨਾ ਬਾਈ ਨੇ ਵੀ ਬੈਠਾ, ਉਹਨੂੰ ਪੁੱਛ ਲੈਂਦੇ ਆ। ਹੋਰ ਬਾਈ ਠੀਕ ਆ?
ਠੀਕ ਆ ਬਾਈ।
ਅੱਛਾ, ਤੇ ਸਾਡੇ ਵਾਲਾ ਨਹੀਂ ਦੇਖਿਆ ਤੈਨੇ?
ਇੱਧਰ ਜਾਂਦੇ ਤੇ ਵੀ ਡਿੱਗਦੇ ਪੈਂਦੇ ਦੋਏ ਜਣੇ।
ਅੱਛਾ।
ਹਾਂ, ਪਤਾ ਨੀ ਕਿੱਧਰ ਜੇ ਮੁੜ ਗਏ।
ਚੱਲ ਠੀਕ ਆ, ਅਸੀਂ ਫਿਰ ਚੰਗਾ, ਅਸੀਂ ਤਾਂ ਦੇਖ ਕੇ ਆਉਣੇ ਆ ਉਹਨਾਂ ਨੂੰ।
ਚੰਗਾ ਬਾਈ।
ਹੋਰ ਤਪਾ ਰੱਖਿਆ ਮਰਨਿਆਂ ਨੇ। ਉਹ ਨਹੀਂ ਪਏ, ਲੱਗਦੇ ਤਾਂ ਉਹੀ ਨੇ। ਹਾਏ, ਆ ਪਿਆ ਮਰ ਜਾਣਾ।
ਮੈਂ ਲੋਟ ਪਿਆ ਯਾਰ ਬਾਈ।
ਕਾਹਦਾ ਲੋਟ ਪਿਆ ਕੰਜਰੋ, ਜਲੂਸ ਕੱਢਤਾ ਤੁਸੀਂ ਨੇ।
ਉਹ ਵਧੀਆ ਫਿੱਟ ਪਿਆ ਤੇ ਮੈਂ ਬੈਠਾ ਤੇ ਪਿਆ ਸੀ ਮੈਂ ਯਾਰ।
ਆ ਹੀ ਰਹਿੰਦਾ ਸੀ ਤੁਸੀਂ।
ਕਿੱਧਰ ਲੈ ਕੇ ਜਾਂਦੇ ਮੈਨੂੰ ਤੁਸੀਂ ਹੁਣ?
ਆ ਜਾ, ਆ ਜਾ।
ਓ ਯਾਰ ਮੈਂ ਲੋਟ ਪਿਆ ਸੀ, ਮੈਨੂੰ ਨੀਂਦ ਚੜੀ ਪਈ ਆ।
ਮਰਨੇ ਮਿੱਟੀ ਤੇ ਡਿੱਗਣਾ ਸੀ ਫਿਰ।
ਉਹ ਭਾਈ ਆਏ ਨਹੀਂ ਜਾਂਦੇ ਇਹ।
ਮੈਂ ਤਾਂ ਕਹਿੰਦੀ ਤੁਸੀਂ ਰੇੜੀ ਲਿਆਓ।
ਮੌਜਾਂ ਨਾਲ ਮੰਜਾ ਵਿਛਾ ਕੇ।
ਕਿਉਂ, ਹੈਗੀ ਸੁਰਤ ਕੋਈ?
ਨਾਲੇ ਸਰਾਣਾ ਦੇਤਾ ਸਾਲੀ ਨੇ। ਇਹ ਸਰਾਣੇ ਤੋਂ ਬਿਨਾਂ ਤਾਂ ਮੈਨੂੰ ਪਾਉਂਦੀ।
ਸੁਰਤ ਹੈ ਕੋਈ?
ਉਹ ਪਿਆ ਵਾ ਜੀ, ਲੋਟ ਪਿਆ ਮੈਂ, ਦੁੱਧ ਤਾਂ ਨਹੀਂ ਪੀਂਦਾ ਮੈਂ। ਲੋਟ ਆ ਮੈਂ, ਪਰਾਂ। ਸਰਾਣਾ ਇੱਧਰ ਨੂੰ ਹੋਰ ਕਰ।
ਸੁਰਤ ਹੈਗੀ ਆ ਭੋਰਾ ਕੋਈ?
ਉਹ ਸੁਰਤੀ ਹੈ ਯਾਰ, ਪਿਆ ਹੁਣ ਆਰਾਮਦਾਰੀ ਨਾਲ।
ਉਹ ਹੈ ਸੁਰਤ?
ਉਹ ਗਾਣਾ ਲੰਘ ਜਾ ਓਏ।
ਲੈ, ਬੋਲਣ ਦੀ ਅਕਲ ਦੇਖ ਲੈ।
ਓਏ ਮਰੀ ਜਾਣੇ।
ਲੈ ਇਹਨੂੰ ਚੜਾ ਲੈ ਵੇ ਵੀਰਾ। ਆ ਜਾ।
ਉਹ ਕਿੱਥੇ ਚੜ੍ਹਾਂ ਉਹ? ਮੈਂ ਲੋਟ ਪਿਆ ਯਾਰ। ਉਹ ਤੁਸੀਂ ਉਹੀ ਫੁੱਦੂ ਮੱਚੀ ਜਾਂਦੇ ਓਏ। ਉਹ ਤੁਸੀਂ ਮੈਨੂੰ ਛੱਡ ਦੋ ਯਾਰ।
ਚੜ੍ਹਦੇ ਵੀ ਨਹੀਂ ਹੈਗੇ। ਮੈਨੂੰ ਲੱਗਦਾ ਇਹਨੂੰ ਦੇਣੀ ਪਊਗੀ ਧੂਫ ਮੈਨੂੰ।
ਓਏ ਕਾਹਨੂੰ ਯਾਰ ਮੈਂ, ਉਹ ਨਹੀਂ, ਤੂੰ ਯਾਰ ਉਹ ਵੀ ਉਹ
ਚੜ੍ਹਦਾ ਕਿ ਲਾਵਾਂ ਤੇਰੇ ਜੁੱਤੀਆਂ? ਚੱਲ।
ਉਹ ਕਿੱਥੇ ਲਿਆਉਣਾ ਮੈਨੂੰ ਤੈਂ?
ਇਹਨੂੰ ਚੱਕ ਲਓ, ਇਹਨੂੰ ਸਮਾਰ ਕੇ ਫੜੋ।
ਲੈ ਭਾਈ, ਇਹਦੀਆਂ ਟਾਪ ਤਾਂ ਚੰਗੀ ਤਰ੍ਹਾਂ ਹੀ ਕੱਸ ਦੇ ਕੇ ਰਾਈ
ਇਹਦਾ ਬੰਨ੍ਹਦਾ ਇੰਜਣ।
ਚੱਕ ਇਹਨੂੰ।
ਹੋਰ।
ਇਹ ਆਇਆ ਕਿੱਥੋਂ ਮਲੰਗ?
ਉਹ ਕੌਣ ਆ ਯਾਰ ਤੁਸੀਂ ਮੈਨੂੰ, ਨਾਲੇ ਉਹ ਮੱਛਰ ਜਿਹਾ ਲੜੀ ਜਾਂਦਾ ਮੇਰੇ। ਹੈਂ?
ਸੁਰਤ ਹੀ ਨਹੀਂ ਹੈਗੀ।
ਕੀ ਗੱਲ ਐ?
ਉਹਨੂੰ ਉਠਾ ਮਰਨੇ ਨੂੰ। ਸਮਾਰ ਕੇ ਲਾਓ।
ਵਧੀਆ ਲੋਟ ਪਏ ਨੇ। ਆਹ ਦੱਸ ਵੀ ਗੱਡੀ 'ਚ ਮੈਥੋਂ ਕੀ ਕਰਾਉਂਗੇ?
ਇਹਦਾ ਵੀ ਇੰਜਣ ਵਧੀਆ ਬਣ।
ਅੱਗੇ ਤਾਂ ਮੈਂ ਸਾਲੀ ਕੋਲੇ ਸਾਲ ਭਰ ਪਿੱਛੋਂ ਆਉਂਦਾ ਸੀ, ਹੁਣ ਤਾਂ ਮੈਂ ਤਾਂ ਮਹੀਨੇ ਪਿੱਛੇ ਹੀ ਆਇਆ ਕਰੂੰ। ਇਹਦਾ ਸੇਜੇ ਵਾਲੇ ਬੈਡਾਂ ਤੇ ਪਾਉਂਦੇ ਆ ਮੈਨੂੰ ਤਾਂ, ਨਜ਼ਾਰਾ ਹੀ ਆ ਜਾਂਦਾ।
ਇਹਨੂੰ ਲੋਟ ਜੇ ਕਰ।
ਨਾਲੇ ਦਾਰੂ ਆਮ, ਨਾਲੇ ਬੈੱਡ ਵਧੀਆ। ਓਏ ਮੈਨੂੰ ਸਾਨੂੰ ਕਿੱਧਰ ਲਈ ਜਾਂਦੇ ਹੋ? ਕਿਤੇ ਮੀਟ ਖਵਾਉਣ ਤਾਂ ਨਹੀਂ ਆਂਦੇ ਤੁਸੀਂ?
ਹਾਂ ਹਾਂ, ਆਜਾ, ਚਿਕਨ ਬਣਿਆ ਪਿਆ, ਖਵਾਉਣੇ।
ਹਾਂ, ਕਹਿ ਕੇ ਆਇਆ ਤੂੰ?
ਖਵਾਵਾਂਗੇ ਤੈਨੂੰ ਨਾਨ, ਚੱਲ ਚੱਲ ਸਹੀ।
ਬੱਕਰੇ ਦਾ ਕਹਿ ਕੇ ਆਇਆ ਸੀ ਸਾਨੂੰ, ਇੱਕ ਮੁਰਗੇ ਦਾ ਓਏ?
ਜਾ ਕੇ ਤਾਂ ਦੇਖੋ।
ਅੱਛਾ, ਰੱਜਦੀ ਆ ਜੂਗੀ ਆਪਾਂ ਤਾਂ, ਗਰਮ ਕਰਾ ਲਾਂਗੇ ਸਾਲੀ ਤੋਂ। ਉਹਦੀ ਮੌਜਾਂ ਨਾਲ ਖਾ ਕੇ ਫੇਰ ਪੈ ਜਾਂਗੇ ਬੈਡਾਂ ਤੇ, ਨਜ਼ਾਰੇ ਆ ਜਾਣਗੇ।
ਚੱਲ ਭਾਈ, ਖੋਲ ਬਾਹਰ, ਇਹ ਨਹੀਂ ਐ ਠੀਕ ਆਉਂਦੇ। ਆ ਭਾਈ ਧੱਕਾ ਹੁਣ ਮਸਾਂ ਲਿਆਏ ਹਾਂ, ਕੰਜਰਾਂ ਨੇ ਜਾਨ ਖਾ ਰੱਖੀ।
ਆ ਜਾ, ਆ ਜਾ ਭਾਈ, ਇੱਥੇ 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 ਜੇ ਖੜਾ ਲੈ ਇਹਨਾਂ ਨੂੰ। ਮਰਨੇ ਨੇ ਕੀ ਜਲੂਸ ਕੱਢਿਆਗਾ।
ਲਿਆਓ ਭਾਈ, ਮੰਜਾ ਲਿਆਓ।
ਆਉਣੀ ਆ ਮੈਂ, ਤੂੰ ਆਹ ਇਹਨਾਂ ਨੂੰ ਤਾਰ।
ਭਾਈ, ਮੰਜਾ ਕਿਹਾ ਸੀ ਮੈਂ ਤੈਨੂੰ, ਤੂੰ ਪੱਲੀ ਚੱਕੀ ਆਉਂਦੀ ਆ।
ਮੰਜਿਆਂ ਦੇ ਲਾਇਕ ਨਹੀਂ ਹੈਗੇ ਇਹ, ਥੱਲੀ ਪੈ ਜਾਣਗੇ। ਇਹਨਾਂ ਦੀ ਮਾਂ ਨਹੀਂ ਧੋਊਗੀ ਮੰਜੇ ਆ ਕੇ, ਭਰ ਦੇਣਗੇ ਇੱਥੇ ਮੂਤ ਮੂਤ ਕੇ। ਮਰ ਜਾਣਾ, ਮਰਦਾ ਨਹੀਂ ਜਲੂਸ ਕੱਢਣ ਨੂੰ। ਸਮਝਾ ਕੇ ਤੋਰਿਆ ਸੀ ਵੀ ਨਾ ਪੀ ਇੰਨਾ ਮੂਤ ਤੂੰ।
ਉਤਰੋ। ਅੱਲਾ, ਘੱਟ ਪੀ ਲਿਆ ਕਰੋ।
ਬੋਬੇ, ਕਿਵੇਂ ਪਸ਼ੂਆਂ ਵਾਂਗੂ ਪਏ ਨੇ, ਮਰਨੇ ਨਾ ਹੋਣ ਤਾਂ। ਘੱਟ ਝੁਲਸ ਲਿਆ ਕਰੋ। ਜਿਹੜੇ ਤੂੰ ਤਾਂ ਸੈੱਟ ਹੋ ਕੇ ਪੈ ਜਾ। ਮਰਨੇ ਕਿਵੇਂ ਪਏ ਨੇ ਹੰਦੂੜ ਜੇ।
ਇਹਨੇ ਜਲੂਸ ਕੱਢਿਆ, ਉਹ ਇਹਨੇ ਵੀ ਜਲੂਸ ਕੱਢਿਆ, ਇਹਨੇ ਵੀ ਮਰਨੇ ਨੇ ਆ ਕੇ।
ਮੱਛਰ ਬੜਾ ਉਰੇ, ਆਹ ਸਾਡੇ ਨਹੀਂ ਹੈਗਾ ਇਹ ਭੋਰਾ ਵੀ।
ਉਹ ਇਹਨੂੰ ਤਾਂ ਸ਼ਰਮ ਚਾਹੀਦੀ ਸੀ।
ਪੂਰੇ ਬਹੁਤ ਆ।
ਮਰ ਜਾਣੇ ਨਾ ਹੁਣ ਤਾਂ।
ਦੰਦੀ ਵੱਢ ਗਿਆ ਦੰਦੀ।
ਸਾਡੇ ਭੋਰਾ ਨਹੀਂ ਹੈਗਾ ਮੱਛਰ ਉਰੇ ਬਹੁਤ ਆ। ਹਾਂ।
ਹੂੰ।
ਹੈਗਾ ਹੈਗਾ। ਓਏ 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 ਓਏ। ਅਰੇ ਆਈ ਉੱਤੇ ਦੇ ਦੋ, ਅਰੇ ਆਈ ਦੇ ਦੋ ਉੱਤੇ। ਹਾਂ, ਹੁਣ ਕੁਛ ਮਾੜਾ ਜਿਹਾ ਘਟਿਆ ਬਸ, ਪਤਾ ਨਹੀਂ ਠੰਡ ਹੋ। ਹਾਂ ਹਾਂ ਹਾਂ। ਬਾਥਰੂਮ ਦਾ ਜ਼ੋਰ ਪੈ ਰਿਹਾ ਯਾਰ। ਚੱਲ ਉੱਠਿਆ ਤਾਂ ਜਾਂਦਾ ਨਹੀਂ, ਵਿੱਚ ਹੀ ਕਰ ਦਿੰਦੇ ਆ। ਹੋਰ ਐ ਕਰਕੇ ਵਿੱਚ ਹੀ ਕਰ ਦੇਣਾ ਵੀ ਆਈਏ ਇੱਥੇ ਹੀ ਹੋਣਾ। ਚਲ।